ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਉੱਪਰ। ਇੱਕ ਵਾਰ ਫਿਰ ਤੋਂ ਪੰਜਾਬੀ ਸਾਹਿਤ ਨਾਲ ਸੰਬੰਧਿਤ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਔਰ ਪੇਸ਼ ਕਰਦੇ ਹਾਂ ਇਸ ਵੀਡੀਓ ਦਾ ਪਹਿਲਾ ਪ੍ਰਸ਼ਨ, ਜਿਹੜਾ ਕਿ ਹੈ ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਕਿਹੜੀ ਹੈ? ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਕਿਹੜੀ ਹੈ? ਤਾਂ ਇਸ ਰਚਨਾ ਦਾ ਨਾਮ ਹੈ ਪੁਰਾਤਨ ਜਨਮ ਸਾਖੀ। ਇਸ ਤੋਂ ਪਹਿਲਾਂ ਆਪਾਂ ਨੇ ਪੰਜਾਬੀ ਸਾਹਿਤ ਨਾਲ ਸੰਬੰਧਿਤ ਕਈ ਵੀਡੀਓਜ਼ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਹੋਈਆਂ ਹਨ। ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਪਲੇਅ ਲਿਸਟ ਦੇ ਵਿੱਚ ਇਸ ਨੂੰ ਦੇਖ ਸਕਦੇ ਹੋ। ਪਲੇਅ ਲਿਸਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਦੋਸਤੋ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਚੈਨਲ ਸਬਸਕ੍ਰਾਈਬ ਹੋ ਸਕੇ, ਮੋਨੋਟਾਈਜ਼ ਹੋ ਸਕੇ ਅਤੇ ਕੁਛ ਇਨਕਮ ਤੁਹਾਨੂੰ ਵੀ ਆਉਣ ਲੱਗ ਸਕੇ। ਠੀਕ ਹੈ ਜੀ, ਧੰਨਵਾਦ। ਅਤੇ ਦੇਖਦੇ ਹਾਂ ਹੁਣ ਆਪਣਾ ਨੈਕਸਟ ਪ੍ਰਸ਼ਨ, ਪੁਰਾਤਨ ਜਨਮ ਸਾਖੀ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਪੁਰਾਤਨ ਜਨਮ ਸਾਖੀ ਨੂੰ ਵਿਲਾਇਤ ਵਾਲੀ ਜਨਮ ਸਾਖੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਠੀਕ ਹੈ, ਪ੍ਰਾਥਮਿਕ ਰਚਨਾ ਹੈ ਪੁਰਾਤਨ ਜਨਮ ਸਾਖੀ ਅਤੇ ਪੁਰਾਤਨ ਜਨਮ ਸਾਖੀ ਦਾ ਦੂਸਰਾ ਨਾਮ ਹੈ ਵਿਲਾਇਤ ਵਾਲੀ ਜਨਮ ਸਾਖੀ। ਨੈਕਸਟ ਕੁਐਸਚਨ ਹੈ, ਆਧੁਨਿਕ ਨਿਬੰਧ ਰਚਨਾ ਦਾ ਮੁੱਢ ਕਿਹੜੀ ਸਦੀ ਵਿੱਚ ਬੱਝਦਾ ਹੈ? ਆਧੁਨਿਕ ਨਿਬੰਧ ਰਚਨਾ ਦਾ ਮੁੱਢ ਕਿਹੜੀ ਸਦੀ ਦੇ ਵਿੱਚ ਬੱਝਦਾ ਹੈ? ਤਾਂ ਇਹ ਸਦੀ ਹੈਗੀ ਵੀਹਵੀਂ ਸਦੀ। ਠੀਕ ਹੈ ਜੀ, ਵੀਹਵੀਂ ਸਦੀ ਦੇ ਵਿੱਚ ਆਧੁਨਿਕ ਨਿਬੰਧ ਰਚਨਾ ਦਾ ਮੁੱਢ ਬੱਝਿਆ ਹੈ। ਨੈਕਸਟ ਕੁਐਸਚਨ ਦੇਖੋ, ਪੰਜਾਬ ਅੰਗਰੇਜ਼ਾਂ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਜਾਣਕਾਰੀ ਦੇਣ ਦੇ ਮਨੋਰਥ ਨਾਲ ਕਿਹੜੀਆਂ ਦੋ ਕਿਤਾਬਾਂ ਦੀ ਰਚਨਾ ਕੀਤੀ ਗਈ? ਅੰਗਰੇਜ਼ਾਂ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਜਾਣਕਾਰੀ ਦੇਣ ਦੇ ਮਨੋਰਥ ਨਾਲ ਕਿਹੜੀਆਂ ਦੋ ਕਿਤਾਬਾਂ ਦੀ ਰਚਨਾ ਕੀਤੀ ਗਈ? ਤਾਂ ਇਹ ਸੀ ਸਿੱਖਾਂ ਦੀ ਸਿੱਖਾਂ ਦੇ ਰਾਜ ਦੀ ਵਿਧਾ ਅਤੇ ਪੰਜਾਬੀ ਬਾਤਚੀਤ। ਠੀਕ ਹੈ ਜੀ, ਸਿੱਖਾਂ ਦੇ ਰਾਜ ਦੀ ਵਿਧਾ ਅਤੇ ਪੰਜਾਬੀ ਬਾਤਚੀਤ। ਨੈਕਸਟ ਦੇਖੋ, ਆਧੁਨਿਕ ਪੰਜਾਬੀ ਸਾਹਿਤ ਵਿੱਚ ਸਵੈ ਜੀਵਨੀ ਲੇਖਣ ਦੀ ਵਾਰਤਕ ਪਰੰਪਰਾ ਕਿਸ ਰਚਨਾ ਨਾਲ ਸ਼ੁਰੂ ਹੁੰਦੀ ਹੈ? ਆਧੁਨਿਕ ਪੰਜਾਬੀ ਸਾਹਿਤ ਵਿੱਚ ਸਵੈ ਜੀਵਨੀ ਲਿਖਣ ਦੀ ਵਾਰਤਕ ਪਰੰਪਰਾ ਕਿਸ ਰਚਨਾ ਨਾਲ ਸ਼ੁਰੂ ਹੁੰਦੀ ਹੈ? ਤਾਂ ਇਹ ਹੁੰਦੀ ਹੈ ਪ੍ਰੋਫੈਸਰ ਤੇਜਾ ਸਿੰਘ ਦੀ ਜੀਵਨੀ, ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਨਾਲ। ਠੀਕ ਹੈ ਜੀ, ਪ੍ਰੋਫੈਸਰ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦੇ ਨਾਲ ਸ਼ੁਰੂ ਹੁੰਦੀ ਹੈ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਸਵੈ ਜੀਵਨੀ ਲਿਖਣ ਦੀ ਵਾਰਤਕ ਪਰੰਪਰਾ। ਨੈਕਸਟ ਕੁਐਸਚਨ ਦੇਖੋ, ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਤਾਂ ਇਹ ਹੈ ਰਸੀਦੀ ਟਿਕਟ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹਿੰਦੀ ਸਾਹਿਤ ਦੇ ਵਿੱਚ ਵੀ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਇਹ ਹਿੰਦੀ ਸਾਹਿਤ ਦੇ ਵਿੱਚ ਵੀ ਇਸ ਦੇ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਹਨ। ਠੀਕ ਹੈ ਜੀ। ਨੈਕਸਟ ਦੇਖੋ, ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਦਾ ਕੀ ਨਾਂ ਹੈ? ਤਾਂ ਇਹ ਹੈ ਨੰਗੇ ਪੈਰਾਂ ਦਾ ਸਫ਼ਰ। ਨੰਗੇ ਪੈਰਾਂ ਦਾ ਸਫ਼ਰ ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਹੈ। ਆਰ ਸੀ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਹੈ ਅਤੇ ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈ। ਠੀਕ ਹੈ ਜੀ, ਸਵੈ ਜੀਵਨੀ ਆਤਮ ਕਥਾ ਹੁੰਦੀ ਹੈ। ਨੈਕਸਟ ਦੇਖੋ, ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਬੱਝਦਾ ਹੈ ਉੱਨੀਵੀਂ ਸਦੀ ਦੇ ਵਿੱਚ। ਠੀਕ ਹੈ, ਉੱਨੀਵੀਂ ਸਦੀ ਦੇ ਵਿੱਚ ਪੰਜਾਬੀ ਨਾਵਲ ਦਾ ਮੁੱਢ ਬੱਝਦਾ ਹੈ। ਆਧੁਨਿਕ ਪੰਜਾਬੀ ਕਹਾਣੀ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਆਧੁਨਿਕ ਪੰਜਾਬੀ ਕਹਾਣੀ ਦਾ ਮੁੱਢ ਕਿਸ ਸਦੀ ਵਿੱਚ ਬੱਝਦਾ ਹੈ? ਤਾਂ ਇਹ ਸਦੀ ਹੈ ਵੀਹਵੀਂ ਸਦੀ। ਠੀਕ ਹੈ, ਵੀਹਵੀਂ ਸਦੀ। ਨੈਕਸਟ ਕੁਐਸਚਨ ਹੈ ਆਪਣੇ ਕੋਲੇ, ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਕੌਣ ਹੈ? ਤਾਂ ਇਹ ਹੈ ਪਹਿਲਾ ਨਾਵਲ ਜਿਹੜਾ ਹੈ ਪੰਜਾਬੀ ਨਾਵਲ ਸੁੰਦਰੀ, ਜਿਹੜੀ ਕਿ ਭਾਈ ਵੀਰ ਸਿੰਘ ਜੀ ਦਾ ਨਾਵਲ ਸੀ। ਠੀਕ ਹੈ, ਭਾਈ ਵੀਰ ਸਿੰਘ ਦਾ ਨਾਵਲ ਥਾ ਸੁੰਦਰੀ। ਆਧੁਨਿਕ ਕਲਾਸਿਕ ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲਕਾਰ ਨਾਲ ਬੱਝਦਾ ਹੈ? ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲਕਾਰ ਨਾਲ ਬੱਝਦਾ ਹੈ? ਤਾਂ ਇਹ ਬੱਝਦਾ ਹੈ ਨਾਵਲਕਾਰ ਨਾਨਕ ਸਿੰਘ ਨਾਲ। ਠੀਕ ਹੈ ਜੀ, ਨਾਵਲਕਾਰ ਨਾਨਕ ਸਿੰਘ ਨਾਲ। ਨੈਕਸਟ ਕੁਐਸਚਨ ਦੇਖੋ, ਪੰਜਾਬੀ ਸਾਹਿਤ ਵਿੱਚ ਸਭ ਨਾਲੋਂ ਵੱਧ ਨਾਵਲ ਲਿਖਣ ਵਾਲੇ ਨਾਵਲਕਾਰ ਬਾਰੇ ਲਿਖੋ। ਪੰਜਾਬੀ ਸਾਹਿਤ ਵਿੱਚ ਸਭ ਨਾਲੋਂ ਵੱਧ ਨਾਵਲ ਕਿਸ ਨੇ ਲਿਖੇ ਹਨ? ਤਾਂ ਇਹ ਲਿਖੇ ਹਨ ਨਾਵਲਕਾਰ ਨਾਨਕ ਸਿੰਘ ਨੇ। ਨਾਨਕ ਸਿੰਘ ਦਾ ਪੰਜਾਬੀ ਵਿੱਚ ਲਿਖਿਆ ਪਹਿਲਾ ਨਾਵਲ ਕਿਹੜਾ ਹੈ? ਨਾਨਕ ਸਿੰਘ ਦਾ ਪੰਜਾਬੀ ਵਿੱਚ ਲਿਖਿਆ ਪਹਿਲਾ ਨਾਵਲ ਕਿਹੜਾ ਹੈ? ਤਾਂ ਇਸ ਦਾ ਨਾਮ ਹੈ ਮਤਰੇਈ ਮਾਂ। ਨੈਕਸਟ ਕੁਐਸਚਨ ਦੇਖੋ, ਨਾਨਕ ਸਿੰਘ ਦਾ ਮਤਰੇਈ ਮਾਂ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਨਾਨਕ ਸਿੰਘ ਦਾ ਮਤਰੇਈ ਮਾਂ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਤਾਂ ਇਹ ਹੋਇਆ ਉੱਨੀ ਸੌ ਸਤਾਈ ਈਸਵੀ ਦੇ ਵਿੱਚ। ਪੰਜਾਬੀ ਵਿੱਚ ਗਿਆਨਪੀਠ ਅਵਾਰਡ ਵਿਜੇਤਾ ਨਾਵਲਕਾਰ ਦਾ ਨਾਂ ਕੀ ਹੈ? ਪੰਜਾਬੀ ਵਿੱਚ ਗਿਆਨਪੀਠ ਅਵਾਰਡ ਵਿਜੇਤਾ ਨਾਵਲਕਾਰ ਦਾ ਨਾਮ ਹੈ ਗੁਰਦਿਆਲ ਸਿੰਘ। ਠੀਕ ਹੈ ਜੀ, ਗੁਰਦਿਆਲ ਸਿੰਘ ਨੂੰ ਪੰਜਾਬੀ ਦੇ ਵਿੱਚ ਗਿਆਨਪੀਠ ਪੁਰਸਕਾਰ ਮਿਲਿਆ ਸੀ। ਠੀਕ ਹੈ ਜੀ, ਪੰਜਾਬੀ ਭਾਸ਼ਾ ਦੇ ਵਿੱਚ ਲਿਖਣ ਦੇ ਲਈ ਗਿਆਨਪੀਠ ਪੁਰਸਕਾਰ ਮਿਲਿਆ ਸੀ। ਨੈਕਸਟ ਕੁਐਸਚਨ ਹੈ ਆਪਣੇ ਕੋਲੇ, ਪੰਜਾਬ ਦੇ ਪੰਜਾਬੀ ਭਾਸ਼ਾ ਦੇ ਕੋਈ ਅਜਿਹੇ ਦੋ ਅਧਿਆਪਕਾਂ ਦੇ ਨਾਂ ਲਿਖੋ ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਪੰਜਾਬੀ ਵਿਸ਼ੇ ਵਿੱਚ ਭਾਸ਼ਾ ਵਿੱਚ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ। ਤਾਂ ਇਹ ਹੈ ਜੀ ਡਾਕਟਰ ਪਰਮਜੀਤ ਸਿੰਘ ਕਲਸੀ ਗੁਰਦਾਸਪੁਰ ਅਤੇ ਬਲਰਾਮ ਸ਼ਰਮਾ ਲੁਧਿਆਣਾ। ਠੀਕ ਹੈ ਜੀ, ਡਾਕਟਰ ਪਰਮਜੀਤ ਸਿੰਘ ਕਲਸੀ ਜੋ ਕਿ ਗੁਰਦਾਸਪੁਰ ਦੇ ਹਨ ਔਰ ਸ਼੍ਰੀ ਬਲਰਾਮ ਸ਼ਰਮਾ ਲੁਧਿਆਣਾ ਦੇ। ਠੀਕ ਹੈ ਜੀ, ਨੈਕਸਟ ਕੁਐਸਚਨ ਦੇਖੋ, ਨਾਵਲਕਾਰ ਗੁਰਦਿਆਲ ਸਿੰਘ ਨੇ ਕੋਈ ਦੋ ਨਾਵਲ ਦੇ ਨਾਂ ਲਿਖੋ। ਨਾਵਲਕਾਰ ਗੁਰਦਿਆਲ ਸਿੰਘ ਦੇ ਕੋਈ ਦੋ ਨਾਵਲਾਂ ਦੇ ਨਾਮ ਲਿਖੋ। ਤਾਂ ਇਹ ਨਾਵਲ ਕਿਹੜੇ ਕਿਹੜੇ ਨੇ? ਪਰਸਾ, ਅਣਹੋਏ, ਕੁਵੇਲੇ, ਮੜ੍ਹੀਆਂ ਦਾ ਦੀਵਾ, ਅੰਨ੍ਹੇ ਘੋੜੇ ਦਾ ਦਾਨ, ਅੱਧ ਚਾਨਣੀ ਰਾਤ। ਇਹ ਨਾਵਲਕਾਰ ਗੁਰਦਿਆਲ ਸਿੰਘ ਦੇ ਪ੍ਰਸਿੱਧ ਨਾਵਲ ਨੇ। ਠੀਕ ਹੈ ਜੀ, ਅੰਨ੍ਹੇ ਘੋੜੇ ਦਾ ਦਾਨ ਦੇ ਉੱਤੇ ਤਾਂ ਇੱਕ ਪੰਜਾਬੀ ਫਿਲਮ ਵੀ ਬਣੀ ਹੈ। ਇਹ ਬਹੁਤ ਵਧੀਆ ਨਾਵਲ ਹੈ। ਨੈਕਸਟ ਦੇਖੋ, ਪੰਜਾਬੀ ਵਿੱਚ ਚੇਤਨਾ ਪ੍ਰਵਾਹ ਸ਼ੈਲੀ ਦਾ ਨਾਵਲਕਾਰ ਕਿਸ ਨੂੰ ਮੰਨਿਆ ਗਿਆ ਹੈ? ਇਹ ਮੰਨਿਆ ਗਿਆ ਜੀ ਸੁਰਜੀਤ ਸਿੰਘ ਸੇਠੀ ਨੂੰ। ਪੰਜਾਬੀ ਵਿੱਚ ਚੇਤਨਾ ਪ੍ਰਵਾਹ ਸ਼ੈਲੀ ਦਾ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਸੁਰਜੀਤ ਸਿੰਘ ਸੇਠੀ ਨੂੰ। ਨੈਕਸਟ ਦੇਖੋ, ਪੰਜਾਬੀ ਵਿੱਚ ਆਂਚਲਿਕ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਰਾਮ ਸਰੂਪ ਅਣਖੀ ਨੂੰ। ਪੰਜਾਬੀ ਵਿੱਚ ਆਂਚਲਿਕ ਨਾਵਲਕਾਰ ਰਾਮ ਸਰੂਪ ਅਣਖੀ ਨੂੰ ਮੰਨਿਆ ਜਾਂਦਾ ਹੈ। ਨੈਕਸਟ ਦੇਖੋ, ਪੰਜਾਬੀ ਵਿੱਚ ਇਤਿਹਾਸਕ ਨਾਵਲ ਲਿਖਣ ਵਾਲਾ ਨਾਵਲਕਾਰ ਕੌਣ ਹੈ? ਤਾਂ ਇਹ ਹੈ ਕਰਨਲ ਨਰਿੰਦਰਪਾਲ ਸਿੰਘ। ਠੀਕ ਹੈ ਜੀ, ਕਰਨਲ ਨਰਿੰਦਰਪਾਲ ਸਿੰਘ ਜਿਹੜਾ ਕਿ ਪੰਜਾਬੀ ਵਿੱਚ ਇਤਿਹਾਸਕ ਨਾਵਲਕਾਰ ਲਿਖਣ ਵਾਲਾ ਨਾਵਲਕਾਰ ਹੈ। ਠੀਕ ਹੈ ਜੀ, ਤੁੱਤਾਂ ਵਾਲਾ ਖੂਹ ਨਾਵਲ ਕਿਸ ਦੀ ਰਚਨਾ ਹੈ? ਤਾਂ ਇਹ ਹੈ ਸੋਹਣ ਸਿੰਘ ਸੀਤਲ ਦੀ ਰਚਨਾ ਹੈ। ਤੁੱਤਾਂ ਵਾਲਾ ਖੂਹ ਸੋਹਣ ਸਿੰਘ ਸੀਤਲ ਦੀ ਰਚਨਾ ਹੈ। ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।